ਪਿੰਡ ਅਤਾਪੁਰ ਵਿਖੇ ਲੋੜਵੰਦ ਪਰਿਵਾਰਾਂ ਨੂੰ ਪੰਜ ਪੰਜ ਮਰਲੇ ਦੇ ਪਲਾਟ ਮੁਹੱਈਆ ਕਰਵਾਏ ਗਏ। ਇਸ ਕਾਰਜ ਦੇ ਨਾਲ ਪਿੰਡ ਦੇ ਵਿੱਚ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈ ਅਤੇ ਲੋਕ ਆਪ ਮੁਹਾਰੇ ਪੰਜਾਬ ਸਰਕਾਰ ਦੀ ਸ਼ੋਭਾ ਕਰ ਰਹੇ ਹਨ। ਇਸ ਮੌਕੇ ਵਿਧਾਇਕ ਲਖਬੀਰ ਸਿੰਘ ਰਾਏ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਯੋਗ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਲੋਕ ਹਿੱਤ ਦੇ ਵਿੱਚ ਕਾਰਜ ਕਰ ਰਹੀ ਹੈ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਵੱਲੋਂ ਲੋਕਾਂ ਦੇ ਨਾਲ ਵਾਅਦਾ ਕੀਤਾ ਗਿਆ ਸੀ ਕਿ ਜ਼ਰੂਰਤਮੰਦ ਪਰਿਵਾਰਾਂ ਨੂੰ ਪੰਜ ਪੰਜ ਮਰਲੇ ਦੇ ਪਲਾਟ ਦਿੱਤੇ ਜਾਣਗੇ। ਅੱਜ ਉਸ ਦੀ ਸ਼ੁਰੂਆਤ ਹਲਕਾ ਫਤਿਹਗੜ੍ਹ ਸਾਹਿਬ ਦੇ ਪਿੰਡ ਅਤਾਪੁਰ ਤੋਂ ਕੀਤੀ ਗਈ ਹੈ।
ਅ- ਅੱਜ ਮੈਂ ਪਿੰਡ ਅਤਾਪੁਰ, ਬਲਾਕ ਸਰਹੰਦ ਦੇ ਪਿੰਡ ਚ ਆਏ ਹਾਂ ਅਸੀਂ। ਅੱਜ ਇੱਕ ਬਹੁਤ ਖੁਸ਼ੀ ਦਾ ਮਕਾਮ ਹੈ। ਇਹ ਜਿਹੜੇ ਸਾਥੀ ਖੜੇ ਨੇ, ਇਹ ਲੋਕ ਖੜੇ ਨੇ ਮੇਰੇ ਸਤਿਕਾਰਯੋਗ, ਇਹਨਾਂ ਨੇ ਇਸ ਕਾਬਲ ਬਣਾਇਆ ਕਿ ਮੈਂ ਅੱਜ ਐਮਐਲਏ ਬਣ ਕੇ ਇਹਨਾਂ ਦੀ ਜਿਹੜੀ ਸਾਨੂੰ ਬਹੁਤ ਵੱਡੀ ਹੁਕਮ ਸੀ ਜਾਂ ਡਿਮਾਂਡ ਸੀ ਕਹਿ ਲਓ, ਉਹ ਸੀ ਪਲਾਟਾਂ ਦੀ, ਪੰਜ ਪੰਜ ਮਰਲੇ ਦੇ ਪਲਾਟ ਦੀ। ਅੱਜ ਅਸੀਂ ਪਿੰਡ ਅਤਾਪੁਰ ਕਰਕੇ ਗਏ ਹਾਂ। ਇੱਥੇ ਸਾਰੇ ਜਿਹੜੇ ਲੋੜਵੰਦ ਸਾਡੇ ਸਾਥੀ ਨੇ, ਮੈਂ ਗਰੀਬ ਨਹੀਂ ਕਹੂੰਗਾ, ਪੰਜਾਬ 'ਚ ਕੋਈ ਗਰੀਬ ਬੰਦਾ ਨਹੀਂ ਨਾ ਕਹਿ ਸਕਦੇ, ਗੁਰੂ ਸਾਹਿਬ ਨੇ ਸਾਨੂੰ ਇੰਨੀ ਤਾਕਤ ਦਿੱਤੀ ਹੋਈ ਹੈ। ਜਿਹੜੇ ਲੋੜਵੰਦ ਸਾਡੇ ਸਾਥੀ ਆ, ਉਹਨਾਂ ਨੂੰ ਪੰਜ ਪੰਜ ਮਰਲੇ ਦੇ ਪਲਾਟ ਦੇ ਰਹੇ ਆ। ਪਿੰਡ ਵਾਲਿਆਂ ਨੇ ਹੁਣ ਇੱਥੇ ਨਵ- ਇਹਨਾਂ ਦਾ ਉਹ ਕਰਨਾ, ਅ, ਤਕਸੀਮ ਇਹਨਾਂ ਨੇ ਕਰਨੀ, ਉਹ 'ਚ ਮੇਰਾ ਕੋਈ ਰੋਲ ਨਹੀਂ, ਲੇਕਿਨ ਇਹਨਾਂ ਨੂੰ ਪੰਜ ਪੰਜ ਮਰਲੇ ਦੇਵਾਂਗੇ। ਔਰ ਇੱਥੇ ਆਉਣ ਵਾਲੇ ਸਮੇਂ 'ਚ ਜਿਉਂ-ਜਿਉਂ ਸਾਡੇ ਕੋਲ ਗ੍ਰਾਂਟ ਆਊ, ਮੈਂ ਇਹ ਨਹੀਂ ਕਹਿੰਦਾ ਕਿ ਛੇ ਮਹੀਨੇ, ਸਾਲ, ਜਦੋਂ ਵੀ, ਇੱਥੇ ਸਾਰੀਆਂ ਹੋਰ ਸਹੂਲਤਾਂ ਵੀ ਦੇਵਾਂਗੇ। ਅਸੀਂ ਆਪਣੇ ਲੋਕਾਂ ਲਈ ਵਚਨਬੱਧ ਹਾਂ, ਸੇਵਾ ਲਈ। ਸਾਡੇ ਉਹ ਲੋਕ ਜਿਹੜੇ ਲੋੜਵੰਦ ਨੇ, ਦੇਖੋ ਕਿਸੇ ਜ਼ਿਮੀਂਦਾਰ ਹੈ, ਉਹਦੇ ਕੋਲ ਜ਼ਮੀਨ ਹੈ, ਉਹ ਆਪਣੇ ਘਰ 'ਚ ਕੋਠੀ ਪਾ ਸਕਦਾ, ਆਪਣੇ ਥਾਂ 'ਚ ਕੋਠੀ ਪਾ ਸਕਦਾ। ਗਰੀਬ ਬੰਦਾ ਕਿੱਥੇ ਘਰ ਪਾਵੇ? ਸਾਰੇ ਪਿੰਡਾਂ ਜਿੱਥੇ ਸ਼ਾਮਲਾਟ ਜ਼ਮੀਨ ਹੈ, ਅਸੀਂ ਪੰਜ ਪੰਜ ਮਰਲੇ ਦੇ ਪਲਾਟ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ 'ਚ ਸਾਰੇ ਲੋਕਾਂ ਨੂੰ ਦੇਵਾਂਗੇ। ਔਰ ਅੱਜ ਅਤਾਪੁਰ ਦੇ ਕੇ ਚੱਲੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।